ਆਪਾਂ ਟੈਸਟ ਕਰਾ ਲੈਂਦੇ ਹਾਂ, ਸਾਨੂੰ ਕੋਈ ਟੈਸਟਾਂ ਦੀ ਪੇਸ਼ੈਂਟ ਨੂੰ ਨੌਲੇਜ ਥੋੜਾ ਹੁੰਦੀ ਹੈ, ਤੇ ਉਹਨੂੰ ਜਿਵੇਂ ਗਾਈਡ ਕੀਤਾ ਜਾਂਦਾ, ਗੁੰਮਰਾਹ ਕੀਤਾ ਜਾਂਦਾ, ਉਹ ਉਦਾਂ ਹੀ ਵਿਚਾਰਾ ਸਾਡੇ ਤੇ ਆ ਕੇ ਬੋਲ ਦਿੰਦਾ ਵੀ ਮੈਂ ਤੁਹਾਡੇ ਕੋਲੋਂ ਟੈਸਟ ਕਰਾਏ ਆ ਤੇ ਬਾਹਰ ਮੈਂ ਲੈਬ 'ਚ ਗਿਆ, ਉਹ ਲੈਬ ਦਾ ਰਿਜ਼ਲਟ ਇੰਨਾ ਆਇਆ, ਹੈ ਨਾ। ਸੋ ਕੁਛ ਕੁ ਡਾਕਟਰ ਪਤਾ ਨਹੀਂ ਕਿਸ ਵਜ੍ਹਾ ਨਾਲ, ਹੈ ਨਾ, ਪੇਸ਼ੈਂਟ ਨੂੰ ਥੋੜਾ ਬਹੁਤ ਗੁੰਮਰਾਹ ਕਰ ਦਿੰਦੇ ਆ। ਤੁਹਾਡਾ ਕੋਲੇਸਟ੍ਰੋਲ ਵੱਧ ਆ ਗਿਆ ਜੀ, ਤੁਹਾਡਾ ਟੀਜੀ ਇੰਨਾ ਵੱਧ ਆ ਗਿਆ, ਤੁਸੀਂ ਤਾਂ ਗਿਰ ਜਾਓਗੇ, ਤੁਸੀਂ ਤੁਰ ਨਹੀਂ ਸਕਦੇ। ਤੁਸੀਂ ਮੈਂ ਤੁਹਾਨੂੰ ਸ਼ੀਟ ਦਿਖਾਣਾ, ਉਹਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਸਾਡੇ ਕੋਲ ਇਕਤਾਲੀ ਪੇਸ਼ੈਂਟ ਆਏ ਆ ਇਸ ਸੈਂਟਰ ਦੇ, ਜਿੱਥੇ ਕਿਡਨੀਆਂ ਵਾਲੇ ਪੇਸ਼ੈਂਟ ਤੇ ਕੈਂਸਰ ਵਾਲੇ, ਉਹ 'ਚੋਂ ਬੱਤੀ ਪੇਸ਼ੈਂਟ ਪੀਜੀਆਈ ਦੇ ਨੇ, ਜਿਨ੍ਹਾਂ ਡਾਕਟਰਾਂ ਦੀਆਂ ਆਪਦੀਆਂ ਲੈਬ ਹੁੰਦੀਆਂ, ਉਹ ਥੋੜਾ ਬਹੁਤ। ਪਰ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਗੁਜ਼ਾਰਿਸ਼ ਹੈ ਵੀ ਇਹ ਇੱਕ ਸਮਾਜ ਸੇਵਾ ਦਾ ਕੰਮ ਹੈ, ਵੀ ਤੁਸੀਂ ਕੋਈ ਗੱਲ ਨਹੀਂ, ਪੈਸੇ ਕਮਾਉਣ ਲਈ ਤੁਹਾਡੇ ਕੋਲ ਬਹੁਤ ਸਾਧਨ ਨੇ, ਪਰਮਾਤਮਾ ਨੇ ਤੁਹਾਨੂੰ ਡਿਗਰੀਆਂ ਦਿੱਤੀਆਂ, ਸਭ ਕੁਝ ਬਖਸ਼ਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਸ ਟਾਈਮ ਖੜੇ ਹਾਂ ਆਪਾਂ ਦੋਰਾਹੇ ਤੋਂ ਸੌ ਕਿਲੋਮੀਟਰ ਦੂਰ ਡ- ਡੇਰਾਬੱਸੀ ਵਿਖੇ, ਜਿੱਥੇ ਕਿ ਜਿਵੇਂ ਦੋਰਾਹੇ ਆਪਣੇ ਲਾਈਫ ਕੇਅਰ ਫਾਊਂਡੇਸ਼ਨ ਦਾ ਲੈਬ ਆ, ਉੱਥੇ ਜਿਹੜੇ ਟੈਸਟ ਹੁੰਦੇ ਨੇ ਉਹ ਕਿ- ਉਰੇ ਆਉਂਦੇ ਨੇ। ਆਪਣੇ ਨਾਲ ਡਾਕਟਰ ਈਸ਼ੀ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਮੈਡਮ, ਇਹ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ ਮੈਡਮ।
ਸਤ ਸ਼੍ਰੀ ਅਕਾਲ। ये है एलिनिटी आई, एबर्ट की मशीन है। ये आप देख सकते हैं, यहाँ पे तीन मशीन्स है एक जैसी। इनमें आपके सारे हार्मोन्स के टेस्ट लगते हैं, जैसे T three, T four, T S H, vitamin B twelve, vitamin D, P S A, prolactin, L H, F S H, वो सारे इसमें लगते हैं। ये फुली ऑटोमेटेड मशीन है, तो जैसे आप कलेक्शन सेंटर पे अपना सैंपल देते हो, उस पर एक बारकोड लगता है, आपके नाम का बारकोड लगता है और उस पर एक नंबर होता है, वो यूनिक I D number होता है। तो जब मशीन में हम वो सैंपल डालते हैं तो मशीन को अपने आप पता चल जाता है किस चीज़ की बिल हुई है और मुझे क्या क्या टेस्ट करने हैं। सो वो टेस्ट ऑटोमेटिकली प्रोसेस करती है और ऑटोमेटिकली वो ट्रांसफ़र हो जाते हैं हमारे कंप्यूटर्स में, जहाँ से हम उसको देख सकते हैं और क्लिनिकली मैच कर सकते हैं और फिर वेरीफाई करते हैं। पंजाब में हमारे eighty five plus collection centres हैं, लेकिन हमारा लैब सिर्फ एक ही है।
ਹਾਂਜੀ
ये मेन प्रोसेसिंग सेंटर है, सारे सैंपल्स यहीं पर आते हैं। तो ये सबसे पहले आप देख रहे हो तीन एलिनिटी आई है, ये सारी हार्मोन्स की टेस्ट है। उसके आगे वहाँ पे हिमैट की मशीन है। हिमैट की हमारे पास तीन एनालाइजर्स हैं, दो सिस्मेक्स के हैं, एक बेकमैन नाइन हंड्रेड। उसके आगे दो हमारी फुली ऑटोमेटेड बायोकेमिस्ट्री एनालाइजर्स हैं, A U five eight zero zero from Beckman.
Madam, ਜਿਵੇਂ ਦੋਰਾਹਾ ਵਿਖੇ, ਖੰਨਾ ਵਿਖੇ, ਸਮਰਾਲਾ, ਸਾਹਨੇਵਾਲ ਵਿਖੇ ਜਿੰਨੇ ਵੀ ਟੈਸਟ ਹੁੰਦੇ ਆ, ਉਹ ਸਾਰੇ ਉਰੇ ਆਉਂਦੇ ਨੇ ਮੈਡਮ ਟੈਸਟ?
हाँ जी, सारे सैंपल इधर ही आते हैं।
ਮੈਡਮ, ਜਿਵੇਂ ਦੋਰਾਹਾ ਵਿਖੇ ਕਿਸੇ ਨੇ ਟੈਸਟ ਕਰਾਏ ਨੇ, ਉਹਦਾ ਸੈਂਪਲ ਉਰੇ ਕਿਵੇਂ ਪਹੁੰਚਦਾ ਮੈਡਮ? ਉਹ ਸਹੀ ਸਲਾਮਤ ਆਉਂਦਾ ਬਿਲਕੁਲ?
हाँ जी, हाँ जी, बिल्कुल।
ਹਾਂਜੀ।
हमने अ, हमारे बड़े स्ट्रिक्ट प्रोटोकॉल्स हैं कि सैंपल जो है उसकी इंटेग्रिटी, मतलब सैंपल जब हमारे पास ट्रैवल करके आता है तो कोई भी उसका पैरामीटर हिले ना। सो उसके लिए हमने क्या कर रखा है कि हमारे जो सैंपल कलेक्शन बैग्स हैं उसके अंदर आइस पैक्स होते हैं, उसके अलावा उसमें एक डेटा लॉगर होता है। जो डेटा लॉगर है हर पंद्रह मिनट में एक रीडिंग लेता है। सो जब हमारे पास सैंपल यहाँ पहुँचता है तो हम पूरे रास्ते की रीडिंग देख सकते हैं कि पूरे रास्ते में दो से आठ डिग्री में वो सैंपल का टेम्परेचर रहा है। सो हमारा सैंपल स्टेबल ही आता है लैब तक।
ਅੱਜ ਆਪਾਂ ਦੋਰਾਹੇ ਤੋਂ ਡੇਰਾਬੱਸੀ ਵਿਖੇ ਪਹੁੰਚੇ ਹਾਂ, ਆਪਣੇ ਨਾਲ ਨੇ ਅਵਤਾਰ ਸਿੰਘ ਜੀ। ਅਵਤਾਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਵੀ ਲਾਈਫ ਕੇਅਰ ਫਾਊਂਡੇਸ਼ਨ ਦੇ ਕਿੰਨੇ ਸੈਂਟਰ ਨੇ ਤੇ ਜਿਹੜਾ ਕੈਂਸਰ ਦੇ ਮਰੀਜ਼ਾਂ ਲਈ ਵਾਧਾ ਕੀਤਾ ਉਹਦੇ ਬਾਰੇ ਵੀ ਜਾਣਕਾਰੀ।
ਜੀ ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਪਿਛਲੇ ਹਫਤੇ ਤੋਂ ਅਸੀਂ ਲਾਂਚ ਕੀਤਾ ਸੀਗਾ, ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਸਾਡੇ ਅੱਸੀ ਤੋਂ ਵੀ ਪਚਾਸੀ ਤੋਂ ਵੀ ਵੱਧ ਕਲੈਕਸ਼ਨ ਸੈਂਟਰ ਚੱਲਦੇ ਨੇ, ਤਕਰੀਬਨ ਸੱਤਰ ਦੇ ਕਰੀਬ ਤਾਂ ਪੰਜਾਬ 'ਚ ਹੀ ਚੱਲਦੇ ਨੇ। ਜਿਹੜੇ ਸਾਰੇ ਸੈਂਟਰਾਂ ਤੇ ਔਰ ਆਲਵੇਸ ਲਈ, ਇਹ ਨਹੀਂ ਵੀ ਇੱਕ ਦੋ ਦਿਨ ਲਈ ਕੈਂਪ ਹੈ, ਹਮੇਸ਼ਾ ਲਈ ਜੋ ਵੀ ਪੇਸ਼ੈਂਟ ਕਿਡਨੀਆਂ ਨਾਲ ਪੀੜਤ ਹੈ, ਜਿਨ੍ਹਾਂ ਦਾ ਡਾਇਲਿਸਿਸ ਹੁੰਦਾ, ਜਾਂ ਫਿਰ ਕੈਂਸਰ ਨਾਲ ਪੀੜਤ ਨੇ ਜਿਨ੍ਹਾਂ ਦੀ ਕੀਮੋਥੈਰੇਪੀ ਚੱਲਦੀ ਹੈ, ਉਹਨਾਂ ਤੋਂ ਹੋਣ ਕੈਂਸਰ ਤੋਂ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ ਟੈਸਟ ਜਿਵੇਂ ਕਿ C B C, L F T ਤੇ ਕੇ ਐਫ ਟੀ, ਇਹ ਬੜੇ ਕਾਮਨ ਟੈਸਟ ਨੇ। ਜਿਹੜੇ ਡਾਇਲਿਸਿਸ ਵਾਲੇ ਪੇਸ਼ੈਂਟ ਨੇ ਉਹਨਾਂ ਦੇ ਤਾਂ ਹਰ ਹਫਤੇ ਹੀ ਹੋਣਾ ਹੁੰਦੇ ਆ, ਤਾਂ ਬਾਹਰ ਉਹਨਾਂ ਦਾ ਤਕਰੀਬਨ ਹਜ਼ਾਰ ਰੁਪਇਆ ਇੱਕ ਵਾਰ ਦੇ ਟੈਸਟਾਂ ਪਿੱਛੇ ਬਾਰਾਂ ਸੌ ਰੁਪਏ ਲੱਗ ਜਾਂਦਾ। ਸੋ ਇਹ ਟੈਸਟ ਉਹਨਾਂ ਨੂੰ ਬਿਲਕੁਲ ਸਾਡੀ ਸੰਸਥਾ ਵੱਲੋਂ ਜਿੰਨੇ ਵੀ ਸਾਡੇ ਸੈਂਟਰ ਨੇ ਉੱਥੇ ਜਾ ਕੇ ਫ੍ਰੀ ਕਰਵਾ ਸਕਦੇ ਨੇ।
ਜਿਵੇਂ ਦੋਰਾਹੇ ਜਿਹੜਾ ਸੈਂਪਲ ਆਉਂਦਾ, ਉਹ ਉਰੇ ਸਹੀ ਸਲਾਮਤ ਪਹੁੰਚਦਾ ਜੀ, ਉਹਦੀ ਕੀ ਗਰੰਟੀ ਹੈ ਭਾਜੀ?
ਆ ਬਿਲਕੁਲ ਜੀ, ਜੋ ਇਹ ਜੋ ਲੈਬ 'ਚ ਤੁਸੀਂ ਖੜੇ ਹੋ, ਇੱਥੇ ਜੋ ਮਸ਼ੀਨਾਂ ਦੇਖ ਰਹੇ ਹੋ, ਇਹ ਦੁਨੀਆ ਦੀਆਂ ਬਿਹਤਰੀਨ ਮਸ਼ੀਨਾਂ ਨੇ। ਤੁਸੀਂ ਅਮਰੀਕਾ, ਕੈਨੇਡਾ ਵੀ ਚਲੇ ਜਾਓਗੇ ਤਾਂ ਇਹ ਬੈਕਮੈਨ ਕੂਲਟਰ ਬ੍ਰਾਂਡ, ਉਹ ਐਬਟ ਬ੍ਰਾਂਡ, ਤੇ ਬਾਇਰਡ ਬ੍ਰਾਂਡ, ਇਹ ਤੁਹਾਨੂੰ ਸਿਸਮੈਕਸ ਬ੍ਰਾਂਡ, ਇਹ ਸਾਰੇ ਉਧਰ ਵੀ ਪਾਏ ਜਾਣਗੇ। ਸੋ ਇੱਥੇ N A B L certified, India government ਤੋਂ ਸਰਟੀਫਾਈਡ ਹੈ। N A B L ਲੈਣਾ ਆਪਣੇ ਆਪ 'ਚ ਤੇ ਚੈਰੀਟੇਬਲ 'ਚ ਲੈਣਾ ਬੜੇ ਮਾਣ ਵਾਲੀ ਗੱਲ ਹੈ। ਸੋ ਕੁਆਲਿਟੀ ਸਾਡੇ ਲੈਬ ਦੇ ਨਾਲ ਨਾਲ ਜੋ ਦੋਰਾਹੇ ਸੈਂਟਰ ਹੈ, ਉਹ ਵੀ N A B L ਤੋਂ ਮਾਨਤਾ ਪ੍ਰਾਪਤ ਹੈ। ਸਾਹਨੇਵਾਲ ਸਾਡਾ ਸੈਂਟਰ N A B L ਤੋਂ ਮਾਨਤਾ ਪ੍ਰਾਪਤ ਹੈ ਤੇ ਖੰਨੇ ਸਾਡੇ ਸੈਂਟਰ ਵੀ N A B L ਦੇ ਸਕੋਪ 'ਚ ਨੇ। ਸੋ ਇਹਨਾਂ ਸੈਂਟਰਾਂ ਤੇ ਸੈਂਪਲ ਟਰਾਂਸਪੋਰਟੇਸ਼ਨ ਜਲੰਧਰ ਤੋਂ ਲੈ ਕੇ ਡੇਰਾਬੱਸੀ ਤੱਕ ਬਕਾਇਦਾ ਡਾਟਾ ਲੌਗਰ ਨਾਲ ਕੀਤੀ ਜਾਂਦੀ ਹੈ, ਜਿਹਦਾ ਆਡਿਟ ਹਰ ਵਾਰ N A B L the team, ਜਿਵੇਂ ਕਿ ਹੁਣ ਲਾਸਟ ਟਾਈਮ ਪੀ ਜੀ ਆਈ ਤੋਂ ਐਚ ਓ ਡੀ ਆਏ ਸੀਗੇ, ਬੱਤੀ ਚੋਂ ਗੌਰਮੈਂਟ ਹਸਪੀਟਲ ਤੋਂ ਐਚ ਓ ਡੀ ਆਏ ਸੀ ਤੇ ਬੰਬੇ ਤੋਂ ਗੌਰਮੈਂਟ ਵੱਲੋਂ ਆਡਿਟ ਕੀਤਾ ਜਾਂਦਾ ਹੈ ਤੇ ਵੈਰੀਫਾਈ ਕੀਤਾ ਜਾਂਦਾ ਹੈ ਜੋ ਟੈਸਟ ਨੇ ਉਹ ਪ੍ਰੋਪਰ ਕੁਆਲਿਟੀ ਨਾਲ ਤੇ ਪੂਰੇ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ। ਸੋ ਬੜਾ ਫਰਕ ਹੁੰਦਾ ਹੈ ਕਿ ਜਦੋਂ ਆਪਾਂ ਆਪਣਾ ਇਲਾਜ ਕਰਾਉਂਦੇ ਹਾਂ, ਕੋਈ ਬਿਮਾਰੀ ਹੋ ਜਾਂਦੀ ਹੈ, ਤਾਂ ਅਸੀਂ ਇਲਾਜ ਕਿਸੇ ਮੈਡੀਕਲ ਸਟੋਰ ਤੋਂ, ਚਲੋ ਬੁਖਾਰ ਦੀਆਂ ਡੋਲੋ ਪੈਰਾਸੀਟਾਮੋਲ ਤਾਂ ਖਾ ਲੈਂਦੇ ਹਾਂ, ਬਟ ਇਲਾਜ ਆਪਾਂ ਮਾਹਿਰ ਡਾਕਟਰਾਂ ਤੋਂ ਹੀ ਕਰਾਉਂਦੇ ਹਾਂ। ਸੋ ਇੱਕ ਲੈਬ ਚਲਾਉਣ ਲਈ ਮਾਹਿਰ ਡਾਕਟਰਾਂ ਦੀ ਲੋੜ ਹੁੰਦੀ ਹੈ। ਸਾਡੀ ਲੈਬ ਦੇ ਵਿੱਚ ਤਿੰਨ ਮਾਹਿਰ ਡਾਕਟਰ ਨੇ, ਪੈਥੋਲੋਜਿਸਟ ਤਿੰਨਾਂ ਦੀ ਟੀਮ ਹੈ, ਇੱਕ ਬਾਇਓਕੈਮਿਸਟ ਨੇ, ਦੋ ਐਮਡੀ ਪੈਥੋਲੋਜਿਸਟ ਨੇ, ਤਾਂ ਜੋ ਟੈਸਟ ਹੈ ਉਹਨਾਂ ਦੀ ਕੁਆਲਿਟੀ ਹੈ ਉਹ ਇੰਪਰੂਵ ਕੀਤੀ ਜਾਏ। ਤੇ ਐਨ ਏ ਬੀ ਐਲ ਦੇ ਅਕੋਰਡਿੰਗ ਵੀ ਅਗਰ ਸਾਡੇ ਕੋਲ ਟੈਕਨੀਸ਼ੀਅਨਸ ਹੋਣਗੇ ਤਾਂ ਟੈਕਨੀਸ਼ੀਅਨ ਬੇਸ ਤੇ ਐਨ ਏ ਬੀ ਐਲ ਕਦੇ ਵੀ ਤੁਹਾਨੂੰ ਸਰਟੀਫਿਕੇਸ਼ਨ ਨਹੀਂ ਦੇਵੇਗਾ। ਬਹੁਤ ਸਾਰੇ ਟੈਸਟ ਜਿਹੜੇ ਕਿ ਇੱਕ ਡਾਕਟਰ ਦੀ ਦੇਖ ਰੇਖ ਵਿੱਚ ਹੀ ਵੈਰੀਫਾਈ ਹੋ ਸਕਦੇ ਨੇ ਤੇ ਉਸ ਲੈਬ ਦੇ ਵਿੱਚ ਡਾਕਟਰ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਭਾਜੀ, ਜਿਵੇਂ ਉਰੇ ਟੈਸਟ ਹੁੰਦੇ ਨੇ, ਕੋਈ ਟੈਸਟ ਨੂੰ ਚੈਲੰਜ ਵੀ ਕਰਦਾ ਵੀ ਇਹ ਗਲਤ ਨੇ ਜੀ, ਐਵੇਂ ਵੀ ਹੋ ਜਾਂਦਾ ਕਦੇ?
ਦੇਖੋ, ਇੱਥੇ ਤੱਕ ਬੜੀ ਔਕੜਾਂ ਨਾਲ ਪਹੁੰਚੇ ਆ, ਬੜੀ ਮੁਸੀਬਤਾਂ, ਬੜਾ ਕੁਝ ਦੇਖਿਆ ਸੀ। ਚੰਗਾ ਕੰਮ ਕਰਨ ਤੋਂ ਬਾਅਦ ਵੀ ਆਪਾਂ ਨੂੰ ਬੜਾ ਪੇਸ਼ੈਂਟ ਨੂੰ ਵੀ ਸਮਝਾਉਣਾ ਪੈਂਦਾ। ਪੇਸ਼ੈਂਟ ਦਾ ਕਸੂਰ ਨਹੀਂ ਹੁੰਦਾ ਉੱਥੇ, ਪੇਸ਼ੈਂਟ ਤਾਂ ਨਾ ਸਮਝੇ, ਨਹੀਂ ਪਤਾ ਹੈ ਨਾ। ਆਪਾਂ ਟੈਸਟ ਕਰਾ ਲੈਂਦੇ ਹਾਂ, ਸਾਨੂੰ ਕੋਈ ਟੈਸਟਾਂ ਦੀ ਪੇਸ਼ੈਂਟ ਨੂੰ ਨੌਲੇਜ ਥੋੜ੍ਹਾ ਹੁੰਦੀ ਹੈ, ਤੇ ਉਹਨੂੰ ਜਿਵੇਂ ਗਾਈਡ ਕੀਤਾ ਜਾਂਦਾ, ਗੁੰਮਰਾਹ ਕੀਤਾ ਜਾਂਦਾ, ਉਹ ਉੱਦਾਂ ਹੀ ਵਿਚਾਰਾ ਸਾਡੇ ਤੇ ਆ ਕੇ ਬੋਲ ਦਿੰਦਾ ਵੀ ਮੈਂ ਤੁਹਾਡੇ ਕੋਲੋਂ ਟੈਸਟ ਕਰਾਏ ਆ ਤੇ ਬਾਹਰ ਮੈਂ ਲੈਬ 'ਚ ਗਿਆ, ਉਹ ਲੈਬ ਦਾ ਰਿਜ਼ਲਟ ਇੰਨਾ ਆਇਆ ਹੈ ਨਾ। ਸੋ ਦੋ ਲੈਬਾਂ ਤੋਂ ਕ- ਦੇਖੋ, ਦੋ ਲੈਬਾਂ ਦੇ ਵਿੱਚ ਕਦੇ ਵੀ ਕੰਪੈਰੀਜ਼ਨ ਨਹੀਂ ਹੋਇਆ ਕਰਦਾ। ਇੱਕ ਟੈਸਟ ਸਾਡੇ ਕੋਲੋਂ ਹੋਇਆ ਤੇ ਇੱਕ ਟੈਸਟ ਬਾਹਰ ਕਿਸੇ ਲੈਬ ਤੋਂ ਹੋਇਆ। ਕਿਆ ਉਹ ਲੈਬ ਇਸ ਲੈਵਲ ਦੀ ਹੈਗੀ ਹੈ, ਇਸ ਲੈਵਲ ਦੇ ਇਕਵਿਪਮੈਂਟਸ ਹੈਗੇ ਆ? ਕਿਆ ਲੈਬ ਦੇ ਵਿੱਚ ਐਮਡੀ ਪੈਥੋਲੋਜਿਸਟ ਡਾਕਟਰ ਹੈਗਾ ਜੋ ਵੈਰੀਫਾਈ ਕਰ ਰਿਹਾ ਜਾਂ ਉਹ ਟੈਕਨੀਸ਼ੀਅਨ ਬੇਸ ਨੇ, ਹਨਾ? ਸੋ ਲੈਬ ਇਹ ਮਸ਼ੀਨਾਂ ਨੇ, ਮਸ਼ੀਨਾਂ ਠੀਕ ਕੰਮ ਕਰਦੀਆਂ, ਮਸ਼ੀਨਾਂ ਵੱਡੀਆਂ ਛੋਟੀਆਂ ਅਲੱਗ ਗੱਲ ਹੈ, ਉਹ ਠੀਕ ਕੰਮ ਕਰਨ ਉਹਦੇ ਲਈ ਕੰਟਰੋਲ ਹੁੰਦਾ। ਐਨ ਏ ਬੀ ਐਲ ਵੀ ਉਹੀ ਚੈੱਕ ਕਰਦਾ ਵੀ ਹਰ ਰੋਜ਼ ਚਾਹੇ ਸ਼ੂਗਰ ਦਾ ਟੈਸਟ ਹੈ, ਚਾਹੇ ਥਾਇਰਾਇਡ ਦਾ ਟੈਸਟ ਹੈ, ਕੋਈ ਵੀ ਟੈਸਟ ਹੈ, ਇਹਨਾਂ ਨੂੰ ਚੈੱਕ ਕਰਨ ਲਈ ਕੰਟਰੋਲ ਲਾਇਆ ਜਾਂਦਾ। ਜਿੰਨੇ ਵੀ ਟੈਸਟ ਅਸੀਂ ਰਨ ਕਰਦੇ ਹਾਂ, ਜੇ ਉਹ ਕੰਟਰੋਲ ਆਪਣੀ ਰੇਂਜ ਦੇ ਵਿੱਚ ਹੈ, ਉਹਦੀ ਰੇਂਜ ਹੁੰਦੀ ਹੈ ਜਿੱਦਾਂ ਸੌ ਤੋਂ ਇੱਕ ਸੌ ਦਸ ਦੇ ਵਿੱਚ ਸ਼ੂਗਰ ਦਾ ਹੁੰਦਾ ਹੈ ਨਾ, ਜੇ ਉਹ ਰੇਂਜ ਤੇ ਹੈ ਤਾਂ ਅੱਜ ਦੇ ਦਿਨ ਲਈ ਤੁਹਾਡਾ ਇੱਕ ਰਿਜ਼ਲਟ ਨਹੀਂ, ਤੁਹਾਡੇ ਸਾਰੇ ਰਿਜ਼ਲਟ ਠੀਕ ਨੇ। ਸੋ ਡਾਕਟਰ ਦਾ ਵੀ ਸਵਾਲ ਹੁੰਦਾ ਵੀ ਇਹ ਪੇਸ਼ੈਂਟ ਦਾ ਸਵਾਲ ਹੁੰਦਾ ਕਿ ਮੇਰੀ ਸ਼ੂਗਰ ਨਹੀਂ ਆਈ ਵੱਧ, ਕੋਲੇਸਟ੍ਰੋਲ ਵੱਧ ਆ ਗਿਆ। ਸੋ ਡਾਕਟਰਾਂ ਨੂੰ ਵੀ ਥੋੜ੍ਹਾ ਜਾਗਰੂਕ ਹੋਣਾ ਚਾਹੀਦਾ ਐਨ ਏ ਬੀ ਐਲ ਦੇ ਅਕੋਰਡਿੰਗ।
ਵੀ ਉਸ ਦਿਨ ਦਾ ਤੁਸੀਂ ਲੈਬ ਤੋਂ ਰਿਜ਼ਲਟ ਨਾ ਪੁੱਛੋ, ਲੈਬ ਤੋਂ ਪੁੱਛੋ ਕੰਟਰੋਲ ਲਗਾਇਆ।
ਹਾਂਜੀ।
ਜੇ ਪ੍ਰਾਈਵੇਟ ਲੈਬ ਵੀ ਤੁਹਾਨੂੰ ਕੋਈ ਸਹੀ ਰਿਜ਼ਲਟ ਨਹੀਂ ਦੇ ਰਹੀ ਤਾਂ ਪੁੱਛੋ ਲੈਬ ਨੂੰ ਕਿ ਤੁਸੀਂ ਆਪਣਾ ਕੰਟਰੋਲ ਸੈਂਡ ਕਰੋ ਸਾਨੂੰ ਵੀ ਤੁਹਾਡਾ ਕੰਟਰੋਲ ਠੀਕ ਹੈ। ਜੇ ਉਸ ਦਿਨ ਦਾ ਉਸ ਲੈਬ ਦਾ ਕੰਟਰੋਲ ਠੀਕ ਹੈ ਤਾਂ ਉਹਦੇ ਸਾਰੇ ਰਿਜ਼ਲਟ ਠੀਕ ਹੈ, ਇੱਕ ਰਿਜ਼ਲਟ ਨਹੀਂ, ਉਹਦੇ ਸਾਰੇ ਹੀ ਰਿਜ਼ਲਟ ਠੀਕ ਨੇ। ਜੇ ਉਹ ਕੰਟਰੋਲ ਨਹੀਂ ਲਾਇਆ ਤਾਂ ਉਹਦਾ ਕੋਈ ਵੀ ਰਿਜ਼ਲਟ ਠੀਕ ਨਹੀਂ ਹੈ। ਤੇ ਉਹ ਕੰਟਰੋਲ ਲਾਉਣ ਲਈ ਘੱਟੋ ਘੱਟ ਦੋ ਤੋਂ ਢਾਈ ਲੱਖ ਰੁਪਏ ਮਹੀਨੇ ਦਾ ਖਰਚਾ ਹੁੰਦਾ ਬਾਈ ਜੀ। ਇਹ ਕੁਆਲਿਟੀ ਦੇਣ ਲਈ ਖਰਚਾ ਹੁੰਦਾ। ਸਾਨੂੰ ਚੈਲੰਜ ਆਉਂਦੇ ਆ ਵੀ ਤੁਹਾਡੇ ਕੋਲੋਂ ਟੈਸਟ ਕਰਾਇਆ ਤੇ ਬਾਹਰ ਲੈਬ ਚੋਂ ਕਰਾ ਲਿਆ ਮੈਂ, ਉਹਦਾ ਰਿਜ਼ਲਟ ਇੰਨਾ ਆਇਆ। ਦੇਖੋ, ਸਾਡਾ ਇਹ ਕੋਈ ਕਾਰਪੋਰੇਟ ਮਾਡਲ ਨਹੀਂ ਹੈ ਤੇ ਅਸੀਂ ਕਿਸੇ ਲੈਬ ਦੇ ਖਿਲਾਫ ਨਹੀਂ ਹੈ, ਨਾ ਹੀ ਕਿਸੇ ਡਾਕਟਰ ਦੇ ਖਿਲਾਫ ਹੈ। ਬਹੁਤ ਸਾਰੇ ਡਾਕਟਰ ਅਸੀਂ ਬੜਾ ਸਤਿਕਾਰ ਕਰਦੇ ਹਾਂ, ਜੋ ਕਿ ਲਿਖ ਕੇ ਸਪੈਸ਼ਲ ਭੇਜਦੇ ਹਾਂ ਕਿ ਉੱਥੋਂ ਕਰਾ ਕੇ ਲੈ ਕੇ ਆਓ, ਹਾਲਾਂਕਿ ਉਹਨਾਂ ਦੀ ਆਪਣੀਆਂ ਲੈਬਸ ਵੀ ਨੇ।
ਜੀ।
ਜੋ ਪੂਅਰ ਪੇਸ਼ੈਂਟ ਹੁੰਦਾ ਜਾਂ ਕਈ ਵਾਰ ਕਹਿ ਦਿੰਦੇ ਹਾਂ ਸਸਤੇ ਕਰਾਣੇ ਤਾਂ ਗੁਰਦੁਆਰਾ ਸਾਹਿਬ ਜਾ ਕੇ ਕਰਾਇਓ, ਰਿਪੋਰਟ ਉਹਨਾਂ ਦੀ ਵੀ ਵਧੀਆ ਹੈ। ਸੋ ਉਹ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਕੁਛ ਕੁ ਡਾਕਟਰ ਪਤਾ ਨਹੀਂ ਕਿਸ ਵਜ੍ਹਾ ਨਾਲ ਹੈ ਨਾ ਪੇਸ਼ੈਂਟ ਨੂੰ ਥੋੜ੍ਹਾ ਬਹੁਤ ਗੁੰਮਰਾਹ ਕਰ ਦਿੰਦੇ ਆ, ਤੁਹਾਡਾ ਕੋਲੇਸਟ੍ਰੋਲ ਵੱਧ ਆ ਗਿਆ ਜੀ, ਤੁਹਾਡਾ ਟੀ ਜੀ ਇੰਨਾ ਵੱਧ ਆ ਗਿਆ, ਤੁਸੀਂ ਤਾਂ ਗਿਰ ਜਾਓਗੇ, ਤੁਸੀਂ ਤੁਰ ਨਹੀਂ ਸਕਦੇ। ਜਦੋਂ ਡਰਾਇਆ ਜਾਂਦਾ ਪੇਸ਼ੈਂਟ ਨੂੰ ਤਾਂ ਪੇਸ਼ੈਂਟ ਡਰਦਾ ਵੀ ਤੁਸੀਂ ਦੁਬਾਰੇ ਕਰਾਓ ਇੱਥੇ, ਉਹ ਆਪਣੇ ਕੋਲ ਰਿਜ਼ਲਟ ਆਪਣੇ ਮੁਤਾਬਿਕ ਦੇ ਦੇਣਾ। ਪਰ ਪੇਸ਼ੈਂਟ ਦੀ ਜੋ ਹੈਲਥ ਹੈ ਉਹਦੇ ਨਾਲ ਤਾਂ ਖਿਲਵਾੜ ਹੈ ਨਾ, ਜੋ ਅੰਦਰ ਚੱਲ ਰਿਹਾ ਉਹ ਤਾਂ ਇੱਕ ਨਾ ਇੱਕ ਦਿਨ ਬਾਹਰ ਆਉਣਾ ਹੈ, ਹੈ ਨਾ। ਸੋ ਪੇਸ਼ੈਂਟ ਟੈਸਟ ਇਸੇ ਲਈ ਕਰਾਉਂਦਾ ਉਹਨੂੰ ਇੱਕ ਚੰਗਾ ਰਿਜ਼ਲਟ, ਇੱਕ ਗੁੱਡ ਕੁਆਲਿਟੀ ਦਾ ਰਿਜ਼ਲਟ ਜਿਹਦੇ ਬਿਹਾਫ 'ਤੇ ਉਹਦਾ ਇਲਾਜ ਹੋ ਸਕੇ, ਜੇ ਕੋਈ ਬਿਮਾਰੀ ਹੈਗੀ ਹੈ ਉਹਨੂੰ ਸ਼ੁਰੂਆਤੀ ਦੌਰ 'ਚ ਫੜਿਆ ਜਾ ਸਕੇ ਅਤੇ ਉਹਦਾ ਇਲਾਜ ਹੋ ਸਕੇ।
ਤੇ ਜਿਹੜੇ ਪੈਕੇਜ ਨੇ ਭਾਜੀ, ਉਹਨਾਂ ਦਾ ਇੱਕੋ ਰੇਟ ਆ? ਤੁਹਾਡੇ ਕੀ ਕਿਹੜੇ ਪੈਕੇਜ ਨੇ, ਕਿਹੜੇ ਕਿਹੜੇ ਟੈਸਟ ਨੇ ਉਹ 'ਚ, ਉਹਦੀ ਜਾਣਕਾਰੀ ਦੇ ਦਿਓ ਥੋੜ੍ਹੀ।
ਬਿਲਕੁਲ ਜੀ, ਸਾਡੇ ਕੋਲ ਜਿਵੇਂ ਸ਼ੂਗਰ ਦਾ ਟੈਸਟ ਦਸ ਰੁਪਏ 'ਚ ਕੀਤਾ ਜਾਂਦਾ, ਥਾਇਰਾਇਡ ਦਾ ਟੀ ਐਸ ਐਚ ਟੈਸਟ ਜਦ ਕਿ ਪੀ ਜੀ ਆਈ ਵੀ ਸੌ ਰੁਪਏ 'ਚ ਕਰਦੀ ਹੈ ਤੇ ਸਾਡੇ ਸਾਰੇ ਸੈਂਟਰਾਂ ਦੇ ਪੰਜਾਹ ਰੁਪਏ 'ਚ ਕੀਤਾ ਜਾਂਦਾ। ਤੇ ਇਸ ਤੋਂ ਇਲਾਵਾ ਲਿਪਿਡ ਦਾ ਪ੍ਰੋਫਾਈਲ ਦਾ ਟੈਸਟ ਨੱਬੇ ਰੁਪਏ 'ਚ ਹੈ, ਪੰਜ ਸੌ ਰੁਪਏ 'ਚ ਫੁੱਲ ਬਾਡੀ ਦਾ ਹੈਲਥ ਪੈਕੇਜ ਹੋ ਜਾਂਦਾ। ਤਾਂ ਇਸ ਤੋਂ ਇਲਾਵਾ ਬਾਕੀ ਟੈਸਟ ਵੀ ਤਕਰੀਬਨ ਪਝੱਤਰ ਪਰਸੈਂਟ ਦੇ ਕਰੀਬ ਮਾਰਕੀਟ ਨਾਲੋਂ ਘੱਟ ਰੇਟਾਂ 'ਤੇ, ਤਾਂ ਜੋ ਹਰ ਕੋਈ ਟੈਸਟ ਕਰਾ ਸਕੇ, ਆਪਦਾ ਇਲਾਜ ਕਰਾ ਸਕੇ। ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਚੀਜ਼ ਹੈ, ਚਾਹੇ ਬੁਖਾਰ ਲੈ ਲਓ ਚਾਹੇ ਕੈਂਸਰ ਲੈ ਲਓ, ਟੈਸਟ ਤੁਹਾਡੇ ਸਭ ਤੋਂ ਵੱਧ ਹੋਣੇ ਹੈ। ਸੋ ਇਸ ਚੀਜ਼ ਦੇ ਵਿੱਚ ਆਪਾਂ ਨੂੰ ਛੂਟ ਦੇਣ ਦੀ ਲੋੜ ਹੈ, ਇੱਕ ਥੋੜ੍ਹੀ ਰਾਹਤ ਦੇਣ ਦੀ ਲੋੜ ਹੈ, ਹੈ ਨਾ। ਇਹ ਕੈਂਸਰ ਲਈ ਅਸੀਂ ਉਪਰਾਲਾ ਕਿਉਂ ਸ਼ੁਰੂ ਕੀਤਾ? ਅਸੀਂ ਸੰਗਰੂਰ ਬੈਲਟ 'ਚ ਗਏ, ਮਾਨਸਾ ਬੈਲਟ 'ਚ ਸਾਡੇ ਸੈਂਟਰ ਨੇ, ਉੱਥੇ ਲੋਕੀ ਆਉਂਦੇ ਆ ਬਾਈ ਜੀ ਪੰਜ ਸੌ ਰੁਪਏ ਵੀ ਟੈਸਟ ਕਰਾਉਣ ਵਾਸਤੇ ਹੁੰਦੇ ਉਹਨਾਂ ਕੋਲ। ਸੋ ਸਾਡੇ ਸੈਂਟਰਾਂ 'ਤੇ ਅੱਜ ਵੀ ਦੋਰਾਹੇ ਸੈਂਟਰ 'ਤੇ ਇੱਕ ਬਜ਼ੁਰਗ ਆਏ ਸੀ, ਰੋਣ ਲੱਗ ਪਏ, ਉਹਨਾਂ ਕੋਲ ਇਨਕਮ ਸੋਰਸ ਨਹੀਂ ਹੈ, ਦੋ ਹਜ਼ਾਰ ਦੇ ਟੈਸਟ ਸੀ। ਪਾਟੀ ਸਿੰਘ ਦਾ ਫੋਨ ਆਇਆ ਵੀ ਇਹਨਾਂ ਕੋਲੇ ਦੇਣ ਦੀ ਵੀ ਸਮਰੱਥਾ ਨਹੀਂ ਹੈ, ਕੋਈ ਗੱਲ ਨਹੀਂ, ਉਹਨਾਂ ਦੇ ਟੈਸਟ ਫ੍ਰੀ ਆਫ ਕਾਸਟ ਕੀਤੇ ਗਏ। ਸੋ ਸਾਡਾ ਇਹ ਕਾਰਪੋਰੇਟ ਮਾਡਲ ਨਹੀਂ ਹੈ, ਕੋਈ ਪੈਸਾ ਕਮਾਊ ਮਾਡਲ ਨਹੀਂ ਹੈ। ਜੇ ਪੈਸਾ ਹੀ ਕਮਾਉਣਾ ਮਾਡਲ ਹੁੰਦਾ ਤੇ ਸਾਡੇ ਕੋਲ ਐਚ ਬੀ ਏ ਵਨ ਸੀ ਜੋ ਤਿੰਨ ਮਹੀਨੇ ਦੀ ਸ਼ੂਗਰ ਦੀ ਮਸ਼ੀਨ ਹੁੰਦੀ ਹੈ, ਉਹ ਜੋ ਸਾਡੇ ਕੋਲ ਅਸੀਂ ਡੇਢ ਸੌ ਰੁਪਏ ਲੈਂਦੇ ਹਾਂ, ਬਾਹਰ ਪੰਜ ਸੌ ਰੁਪਏ ਰੇਟ ਹੈ ਉਹਦਾ। ਬਟ ਉਹ ਮਸ਼ੀਨ ਅਸੀਂ ਚਾਈਨੀਜ਼ ਵੀ ਲਾ ਸਕਦੇ ਸੀਗੇ, ਉਹਦੇ 'ਤੇ ਤੀਹ ਰੁਪਏ ਦਾ ਟੈਸਟ ਪੈਂਦਾ ਸਾਨੂੰ, ਇਹ 'ਤੇ ਸਾਨੂੰ ਇੱਕ ਸੌ ਚਾਲੀ ਰੁਪਏ ਦਾ ਟੈਸਟ ਪੈਂਦਾ। ਤੀਹ ਰੁਪਏ ਦਾ ਲਾ ਕੇ ਸਾਡੇ ਕੋਲ ਚਾਰ ਸੌ ਟੈਸਟ ਰੋਜ਼ ਦੇ ਨੇ, ਸਾਨੂੰ ਤਿੰਨ ਲੱਖ ਰੁਪਏ ਬਚ ਸਕਦਾ। ਪਰ ਅਸੀਂ ਉਹ ਤਿੰਨ ਲੱਖ ਨਹੀਂ ਬਚਾਉਣਾ। ਅਸੀਂ ਜੋ ਚੀਜ਼ ਖੋਲ੍ਹੀ ਹੈ, ਸਾਡੇ ਲਈ ਰੇਟ ਤੋਂ ਪਹਿਲਾਂ ਜ਼ਰੂਰੀ ਹੈ ਕੁਆਲਿਟੀ।
ਕਿ ਸਾਡੇ ਆਪ ਦੇ ਟੈਸਟ ਹੋਣ, ਆਪਣੇ ਪਰਿਵਾਰ ਦੇ ਟੈਸਟ ਹੋਣ, ਉਹ ਕੁਆਲਿਟੀ, ਕਿਉਂਕਿ ਉਸ ਦੇ ਬੇਸ ਤੇ ਇਲਾਜ ਹੋਣਾ। ਉਹ ਤੀਹ ਰੁਪਏ ਦੇ ਹਿਸਾਬ ਨਾਲ ਤਿੰਨ ਲੱਖ ਤਾਂ ਬਚਾ ਸਕਦੇ ਆ, ਪਰ ਜਿਹਨੂੰ ਰਿਪੋਰਟ ਚਲੀ ਗਈ ਐਚ ਬੀ ਏ ਵਨ ਸੀ ਦੀ, ਹੁਣ ਉਹ ਤਾਂ ਹੈਗਾ ਨਾਰਮਲ ਰੇਂਜ ਦੇ ਵਿੱਚ, ਰਿਪੋਰਟ ਚਲੀ ਜਾਂਦੀ ਹੈ ਐਬਨੋਰਮਲ, ਸੋ ਉੱਥੇ ਉਸ ਪੇਸ਼ੈਂਟ ਨੂੰ ਲੱਖਾਂ ਰੁਪਏ ਦੀ ਤਾਂ ਦਵਾਈ ਫਾਲਤੂ ਖਾ ਜਾਊਗਾ ਉਹ।
ਭਾਜੀ, ਇੱਕ ਨਾ ਜਿਵੇਂ ਲੈਬ ਖੁੱਲ੍ਹੀ ਹੋਈਆਂ ਨੇ ਦੋਰਾਹੇ ਵਿਖੇ ਵੀ, ਖੰਨੇ ਵਿਖੇ ਵੀ ਲੈਬ, ਛੋਟੀਆਂ ਛੋਟੀਆਂ ਲੈਬਾਂ ਖੁੱਲ੍ਹੀਆਂ ਹੋਈਆਂ ਨੇ, ਉਹ ਟੈਸਟ ਕਰਕੇ ਜਦੇ ਰਿਪੋਰਟ ਦੇ ਦਿੰਦੇ ਨੇ। ਕੀ ਉਹਨਾਂ ਕੋਲ ਏਡੀਆਂ ਵੱਡੀਆਂ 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 ਮਸ਼ੀਨਾਂ ਨੇ ਜਾਂ ਕਿਵੇਂ ਦੇ ਦਿੰਦੇ ਨੇ ਉਹ ਜਦੇ?
ਬਾਈ, ਉਹ ਸੈਮੀ ਆਟੋਮੇਸ਼ਨ ਹੈ ਨਾ, ਉਹ ਸਿੰਗਲ ਸਿੰਗਲ ਟੈਸਟ ਰਨ ਕਰਦੀ ਹੈ। ਇਹਦੇ 'ਚ ਇੱਕ ਮਸ਼ੀਨ ਇੱਕ ਘੰਟੇ 'ਚ ਤਿੰਨ ਹਜ਼ਾਰ ਟੈਸਟ ਕਰ ਦਿੰਦੀ ਹੈ। ਸੋ ਸਾਡੇ ਕੋਲ ਤਾਂ ਪੂਰੇ ਪੰਜਾਬ 'ਚੋਂ ਸੈਂਪਲ ਆਣੇ ਹੁੰਦੇ ਆ, ਸੋ ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਹੈ ਨਾ, ਉਹ ਆਪਣਾ ਕੰਮ ਆਪਣੇ ਲੈਵਲ ਤੇ ਕਰਦੇ ਆ। ਪਰ ਮੈਂ ਫਿਰ ਵੀ ਕਹਾਂਗਾ ਵੀ ਬਹੁਤ ਸਾਰੇ ਟੈਸਟ ਇਦਾਂ ਦੇ ਨੇ ਜੋ ਐਮਡੀ ਪੈਥੋਲੋਜਿਸਟ ਡਾਕਟਰ ਦੀ ਦੇਖ ਰੇਖ 'ਚ ਹੋਣੇ ਚਾਹੀਦੇ ਨੇ, ਜਿਵੇਂ ਕਿ ਪਲੇਟਲੇਟ ਦਾ, ਡੇਂਗੂ ਦਾ ਹੁੰਦਾ। ਆਹ ਮਸ਼ੀਨ ਤੁਸੀਂ ਦੇਖ ਰਹੇ ਹੋ, ਉਹ ਪਿੱਛੇ ਪਈ ਹੈ। ਉਹ ਮਸ਼ੀਨ ਤੁਹਾਨੂੰ ਦੱਸਦੀ ਹੈ ਵੀ ਇਹ ਪੇਸ਼ੈਂਟ ਦੇ ਸੈੱਲ ਘੱਟ ਨੇ, ਇਹਦੇ ਵਿੱਚ ਕਲੰਪ ਨੇ, ਗੁੱਛੇ ਬਣੇ ਹੋਏ ਨੇ, ਮਸ਼ੀਨ ਕਾਊਂਟ ਨਹੀਂ ਕਰ ਪਾ ਰਹੀ, ਕਿ ਇਹਦੀ ਤੁਸੀਂ ਸਲਾਈਡ ਬਣਾਓ। ਹੁਣ ਇਹ ਮਸ਼ੀਨ ਦੇ ਵਿੱਚ ਉਹ ਫੀਚਰ ਹੈਗਾ, ਹਨਾ। ਨਾਰਮਲ ਮਸ਼ੀਨਾਂ ਜਿਹੜੀਆਂ ਆਪਾਂ ਆਪਾਂ ਵੀ ਯੂਜ਼ ਕੀਤੀਆਂ, ਸਟਾਰਟਿੰਗ ਤਿੰਨ ਪਾਰਟ ਸੈਮੀ ਆਟੋਮੇਸ਼ਨ ਤੋਂ ਅਸੀਂ ਸ਼ੁਰੂ ਕੀਤਾ ਸੀ, ਫਿਰ ਸਮਝ ਆਈ ਵੀ ਜੇ ਗੁੱਡ ਕੁਆਲਿਟੀ ਦਾ ਰਿਜ਼ਲਟ ਦੇਣੇ ਨੇ ਤਾਂ ਫੁੱਲੀ ਆਟੋਮੇਸ਼ਨ ਤੇ ਜਾਣਾ ਪੈਣਾ, ਜਿੱਥੇ ਕਿ ਰਿਜ਼ਲਟ ਦੀ ਐਕੂਰੇਸੀ, ਕਿਉਂਕਿ ਜਿੰਨੀ ਵੀ ਵਰਲਡ ਦੀਆਂ ਟੌਪ ਦੀਆਂ ਮਸ਼ੀਨਾਂ ਜਾਂ ਵੱਡੀਆਂ ਲੈਬਸ ਨੇ, ਹਨਾ, ਵੱਡੇ ਬ੍ਰਾਂਡ ਨੇ, ਵੱਡੇ ਹਸਪੀਟਲ ਨੇ, ਤੋਂ ਤੁਸੀਂ ਉਹਨਾਂ 'ਚ ਦੇਖੋਗੇ ਸਾਰੀਆਂ ਆਹੀ ਨੇ, ਹਨਾ। ਸੋ ਇਹ ਕੁਆਲਿਟੀ ਦਾ ਬੜਾ ਫਰਕ ਪੈਂਦਾ।
ਇਸ ਵੀਡੀਓ ਰਾਹੀਂ ਆਪਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਦੋਰਾਹੇ ਦੇ ਆਲੇ ਦੁਆਲੇ ਪਿੰਡ ਨੇ, ਖੰਨੇ ਦੇ ਆਲੇ ਦੁਆਲੇ ਪਿੰਡ ਨੇ, ਸਮਰਾਲੇ ਦੇ ਆਲੇ ਦੁਆਲੇ ਪਿੰਡ ਨੇ, ਸਾਹਨੇਵਾਲ ਦੇ ਆਲੇ ਦੁਆਲੇ ਪਿੰਡ ਨੇ, ਉਹ ਲੋਕਾਂ ਨੇ ਜੇਕਰ ਟੈਸਟ ਕਰਾਉਣਾ ਤਾਂ ਲਾਈਫ ਕੇਅਰ ਫਾਊਂਡੇਸ਼ਨ ਤੋਂ ਜ- ਕਰਾਉਣ, ਇੱਕ ਵਾਰ ਇਹਨਾਂ ਦਾ ਰਿਜ਼ਲਟ ਜ਼ਰੂਰ ਦੇਖਣ।
ਜੀ ਬਿਲਕੁਲ, ਰਿਜ਼ਲਟ ਦੇਖੋ, ਰਿਜ਼ਲਟ ਤਾਂ ਇੱਕ ਆਪਣੇ ਆਪ ਦੇ ਵਿੱਚ ਹੁਣ ਜਦੋਂ ਦਾ N A B L certified lab ਹੁੰਦੀ ਹੈ ਨਾ, ਜੋ ਕਿ ਪੀ ਜੀ ਆਈ ਹੈ। ਹੁਣ ਤੁਸੀਂ ਮੈਂ ਤੁਹਾਨੂੰ ਸ਼ੀਟ ਦਿਖਾਣਾ, ਉਹਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਸਾਡੇ ਕੋਲ ਇਕਤਾਲੀ ਪੇਸ਼ੈਂਟ ਆਏ ਹੈ ਇਸ ਸੈਂਟਰ ਦੇ, ਜਿੱਥੇ ਕਿਡਨੀਆਂ ਵਾਲੇ ਪੇਸ਼ੈਂਟ ਤੇ ਕੈਂਸਰ ਵਾਲੇ, ਉਹ 'ਚੋਂ ਬੱਤੀ ਪੇਸ਼ੈਂਟ ਪੀ ਜੀ ਆਈ ਦੇ ਨੇ। ਪੀ ਜੀ ਆਈ ਤੋਂ, ਗਵਰਨਮੈਂਟ ਹਸਪੀਟਲ ਬੱਤੀ ਤੋਂ, ਡੀ ਐਮ ਸੀ ਤੋਂ, ਫੋਰਟਿਸ ਤੋਂ, ਮੈਕਸ ਤੋਂ। ਇੱਥੋਂ ਸਾਨੂੰ ਅੱਜ ਤੱਕ ਇੱਕ ਸਿੰਗਲ ਚੈਲੰਜ ਨਹੀਂ ਆਇਆ ਕਿ ਤੁਹਾਡੀ ਰਿਪੋਰਟ ਨਹੀਂ ਮੰਨੀ ਜਾਂਦੀ, ਕਦੇ ਵੀ ਕੋਈ ਚੈਲੰਜ ਨਹੀਂ ਆਇਆ, ਹਨਾ। ਸਮ ਟਾਈਮ ਜਿਹੜਾ ਹੁੰਦਾ ਵੀ ਲੋਕਲ ਲੈਵਲ ਤੇ ਜਿੱਥੇ ਜਿਹਨਾਂ ਡਾਕਟਰਾਂ ਦੀਆਂ ਆਪ ਦੀਆਂ ਲੈਬ ਹੁੰਦੀਆਂ, ਉਹ ਥੋੜਾ ਬਹੁਤ, ਪਰ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਗੁਜ਼ਾਰਿਸ਼ ਹੈ ਵੀ ਇਹ ਇੱਕ ਸਮਾਜ ਸੇਵਾ ਦਾ ਕੰਮ ਹੈ, ਵੀ ਤੁਸੀਂ ਕੋਈ ਗੱਲ ਨਹੀਂ, ਪੈਸੇ ਕਮਾਉਣ ਲਈ ਤੁਹਾਡੇ ਕੋਲ ਬਹੁਤ ਸਾਧਨ ਨੇ, ਪਰਮਾਤਮਾ ਨੇ ਤੁਹਾਨੂੰ ਡਿਗਰੀਆਂ ਦਿੱਤੀਆਂ, ਸਭ ਕੁਝ ਬਖਸ਼ਿਆ, ਪਰ ਥੋੜਾ ਜਿਹਾ ਧਿਆਨ ਦੇ ਕੇ ਇੱਕ ਸਮਾਜ ਸੇਵਾ 'ਚ ਆਪਣੀ ਦਸਵੰਧ, ਮੈਂ ਨਹੀਂ ਕਹਿੰਦਾ ਕਿ ਸਾਡੇ ਕੋਲ ਉੱਥੇ ਪੇਸ਼ੈਂਟ ਭੇਜਿਓ, ਪਰ ਜੇ ਕੋਈ ਗਰੀਬ ਹੈ, ਜੇ ਅਫੋਰਡ ਨਹੀਂ ਕਰ ਸਕਦਾ, ਉਹਨੂੰ ਜ਼ਰੂਰ ਭੇਜਿਓ। ਤੇ ਜੇ ਕੋਈ ਕਰਾ ਕੇ ਚਲਾ ਜਾਂਦਾ ਤਾਂ ਕਿਰਪਾ ਕਰਕੇ ਉਹਨੂੰ ਗੁੰਮਰਾਹ ਨਾ ਕੀਤਾ ਜਾਏ। ਅਗਰ ਤੁਹਾਨੂੰ ਕੋਈ ਡਾਊਟ ਹੈ ਕਿ ਟੈਸਟ ਦੁਬਾਰੇ ਹੋਣਾ ਚਾਹੀਦਾ, ਅਸੀਂ ਫ੍ਰੀ ਆਫ ਕਾਸਟ ਦੁਬਾਰੇ ਵੀ ਕਰਕੇ ਦੇ ਦੇਵਾਂਗੇ, ਹਾਲਾਂਕਿ ਜ਼ਰੂਰਤ ਨਹੀਂ ਹੈ ਤੁਹਾਡੀ ਤਸੱਲੀ ਲਈ, ਬਟ ਫਿਰ ਵੀ ਪੇਸ਼ੈਂਟ ਨੂੰ ਗੁੰਮਰਾਹ ਨਾ ਕੀਤਾ ਜਾਏ। ਜੋ ਤੁਸੀਂ ਲੈਬ ਦੇਖ ਰਹੇ ਹੋ, ਇੱਕ ਕੁਆਲਿਟੀ ਲਈ ਕੰਮ ਕਰਦੀ ਹੈ, N A B L certified lab ਹੈ। ਸੋ ਸਾਡਾ ਆਹੀ ਸੰਗਤ ਨੂੰ ਸੰਦੇਸ਼ ਹੈ ਵੀ ਇਸ ਬਾਰੇ ਜਾਗਰੂਕ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਚਾਹੇ ਕੈਂਸਰ ਦਾ ਉਪਰਾਲਾ, ਕਿਡਨੀ ਵਾਲੇ ਮਰੀਜ਼ਾਂ ਲਈ ਉਪਰਾਲਾ, ਇਹ ਤੁਹਾਡਾ ਵੀ ਦਸਵੰਧ ਹੈ, ਬਾਈ ਜੀ ਦਾ ਵੀ ਦਸਵੰਧ ਹੈ ਤੇ ਸਾਡਾ ਵੀ ਦਸਵੰਧ ਹੈ। ਇਹਨਾਂ ਸਾਡੇ ਲਈ ਨਾ ਇਹਨਾਂ ਲਈ, ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਘਰ 'ਚ ਕੋਈ ਕੈਂਸਰ ਦਾ ਮਰੀਜ਼ ਪੀੜਤ ਹੈ, ਚਾਹੇ ਉਹ ਕਿਡਨੀ ਵਾਲੀ ਬਿਮਾਰੀ ਨਾਲ ਪੀੜਤ ਨੇ, ਤਾਂ ਜੋ ਲੋਕ ਇਸ ਉਪਰਾਲੇ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।
ਭਾਜੀ, ਇੱਕ ਦੋਰਾਹੇ ਦੇ ਨਾਲ ਰਾੜਾ ਸਾਹਿਬ ਪੈਂਦਾ, ਪੈਲ ਪੈਂਦਾ, ਉੱਥੇ ਕੋਈ ਸੈਂਟਰ ਆਪਣਾ ਖੁੱਲ੍ਹ ਰਿਹਾ ਜੀ ਹੁਣ ਲੈਬ?
ਅ, ਬਿਲਕੁਲ ਜੀ, ਆਪਾਂ ਤਾਂ ਹੁਣ ਵੀ ਚੱਲੇ ਆ, ਜਿੱਥੋਂ ਜਿੱਥੋਂ ਵੀ ਸਾਨੂੰ ਗੁਰਦੁਆਰਾ ਸਾਹਿਬ ਤੋਂ ਬੁਲਾਇਆ ਜਾਂਦਾ ਵੀ ਅਸੀਂ ਵੀ ਇਹ ਉਪਰਾਲੇ 'ਚ ਤੁਹਾਡੇ ਨਾਲ ਸਾਥ ਦੇਣਾ ਚਾਹੁੰਦੇ ਹਾਂ, ਇਸ ਉਪਰਾਲੇ ਨੂੰ ਮਿਲ ਕੇ ਕਰਨਾ ਚਾਹੁੰਦੇ ਹਾਂ, ਅਸੀਂ ਜ਼ਰੂਰ ਪਹੁੰਚਦੇ ਹਾਂ। ਤੇ ਤੁਹਾਡੇ ਚੈਨਲ ਰਾਹੀਂ ਰਾਹੋਂ ਤੋਂ ਵੀ, ਸੌਰੀ, ਰਾਹੋਂ ਸਾਡਾ ਸੈਂਟਰ ਲੱਗਣ ਵਾਲਾ ਹੈ, ਤੇ ਤੁਸੀਂ ਪਾਇਲ ਦੀ ਗੱਲ ਕੀਤੀ ਹੈ, ਤੇ ਉੱਥੋਂ ਵੀ ਜੇ ਗੁਰਦੁਆਰਾ ਕਮੇਟੀ ਜਾਂ ਤੁਹਾਡੀ ਕੋਈ ਨੌਲੇਜ, ਤੁਸੀਂ ਆਪਣੇ ਵੱਲੋਂ ਇਨੀਸ਼ੀਏਟਿਵ ਲੈ ਕੇ ਜਾਂ ਕੋਈ ਹੋਰ ਵੀ ਆ ਸਾਨੂੰ ਦੱਸੂਗਾ ਤਾਂ ਅਸੀਂ ਜ਼ਰੂਰ ਪਹੁੰਚਾਂਗੇ ਤੇ ਸੈਂਟਰ ਲਾਵਾਂਗੇ।